ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਸਿੱਖ ਕੌਮ ਦੇ ਵਿੱਚ ਇੱਕ ਯੋਧੇ ਨੇ ਐਸੀ ਬੀਤੇ ਸਮੇਂ ਵਿੱਚ ਘਟਨਾ ਨੂੰ ਅੰਜਾਮ ਦਿੱਤਾ, ਜਿਸ ਘਟਨਾ ਨੂੰ ਲੈ ਕੇ ਸਾਰੀ ਸਿੱਖ ਕੌਮ ਦਾ ਜਿਹੜਾ ਮਾਣ ਦੇ ਨਾਲ, ਫਖਰ ਦੇ ਨਾਲ ਸਿਰ ਉੱਚਾ ਹੋਇਆ। ਉਹ ਘਟਨਾ ਸੀਗੀ ਜਿਹੜਾ ਇੱਕ ਦੁਸ਼ਟ ਪਾਪੀ, ਉਹਦਾ ਨਾਂ ਸੀਗਾ ਸੂਰੀ, ਜਿਹਨੂੰ ਕਈ ਕਈ ਵੱਖ-ਵੱਖ ਨਾਮਾਂ ਦੇ ਨਾਲ ਜਾਣਿਆ ਜਾਂਦਾ ਸੀਗਾ, ਜਿਹੜਾ ਸਿੱਖਾਂ ਦੇ ਵਿਰੁੱਧ ਜ਼ਹਿਰ ਉਗਲਦਾ ਸੀ। ਉਹ ਐਸੀ ਗੱਲਾਂ ਕਰਦਾ ਤੇ ਕਹਿੰਦਾ ਹੁੰਦਾ ਸੀ, ਜਿਹੜਾ ਵੀ ਸਿੱਖ ਜਾਗਦੀ ਜ਼ਮੀਰ ਵਾਲਾ ਹੁੰਦਾ ਸੀ, ਉਹਦਾ ਇਹ ਮਨ ਕਰਦਾ ਸੀ ਕਿ ਉਸ ਦਾ ਸੋਧਾ ਲਾਈਏ ਤੇ ਉਹਨੂੰ ਗੱਡੀ ਚੜ੍ਹਾਈਏ। ਤੇ ਉਹ ਸੇਵਾ ਜਿਹੜੀ ਸੀ sandeep singh sunny ਦੇ ਹਿੱਸੇ ਆਈ ਸੀ ਤੇ ਬਹੁਤ ਉਸ ਵੇਲੇ ਸਿੱਖ ਕੌਮ ਦੇ ਵਿੱਚ ਮਾਣ ਵਾਲੀ ਗੱਲ ਸੀਗੀ, ਜਿਸ ਕਰਕੇ ਇਹ ਸਾਰੀ ਚੀਜ਼ਾਂ ਉਹਨੇ ਅੰਜਾਮ ਤੱਕ ਲਿਆਈਆਂ। ਤੇ ਉਸ ਤੋਂ ਬਾਅਦ ਉਹਨੂੰ ਇੱਕ ਜੇਲ੍ਹ ਹੋ ਗਈ, ਜਿਹੜੀ ਨੋਰਮਲ ਇੱਕ ਪ੍ਰੋਸੈਸ ਆ ਇਸ ਸਿਸਟਮ ਦੇ ਵਿੱਚ। ਉਹਨਾਂ ਨੇ ਕਾਨੂੰਨ ਦੀਆਂ ਜਿਹੜੀਆਂ ਜੰਜੀਰਾਂ ਉਹਦੇ ਹੱਥਾਂ 'ਚ ਬੰਨ੍ਹੀਆਂ ਤੇ ਉਹਨੂੰ ਜੇਲ੍ਹ ਦਾ ਜਿਹੜਾ ਹੈਗਾ ਉਹ ਉਹਦਾ ਜੇਲ੍ਹ ਦਾ ਦੌਰ ਸ਼ੁਰੂ ਹੋ ਗਿਆ। ਤੇ ਉਹਨੇ ਉਸ ਜੇਲ੍ਹ ਦੇ ਦੌਰ ਦੇ ਵਿੱਚ ਜਾ ਕੇ ਵੀ ਆਪਣੇ ਆਪ ਨੂੰ ਕਿਸੇ ਗੱਲੋਂ ਕਮਜ਼ੋਰ ਜਾਂ ਇਕੱਲਾ ਨਹੀਂ ਸਮਝਦੇ ਹੋਏ, ਅੰਦਰ ਦੀ ਜਿਹੜੀ ਜੇਲ੍ਹ ਦੇ ਵਿੱਚ ਉਹ ਰਹਿ ਰਿਹਾ ਸੀ, ਅੰਦਰ ਜਿਹੜੀਆਂ ਉਹਨੂੰ ਚੀਜ਼ਾਂ ਲੱਗਦੀਆਂ ਸੀ ਕਰਨ ਵਾਲੀਆਂ, ਉਹਨਾਂ 'ਚੋਂ ਉਹਨੇ ਅੱਜ ਇੱਕ ਨਵਾਂ ਕੰਮ ਕੀਤਾ। ਉਹ ਇਹ ਕੀਤਾ, ਜੇਲ੍ਹ ਦੇ ਵਿੱਚ ਉਹ ਤਿੰਨ ਪੁਲਿਸ ਅਧਿਕਾਰੀ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਜਿਸ ਟਾਈਮ ਮੂਵਮੈਂਟ ਚੱਲ ਰਹੀ ਸੀ, ਮੂਵਮੈਂਟ ਦੇ ਦੌਰਾਨ ਜਿਨ੍ਹਾਂ ਨੇ ਫੇਕ ਐਨਕਾਊਂਟਰ ਕੀਤੇ ਤੇ ਸਿੱਖਾਂ ਨੂੰ ਚਿੜਾਇਆ ਇਹ ਕਹਿ ਕਹਿ ਕੇ ਕਿ ਤੁਸੀਂ ਆਪਣੇ ਮੁਗਲਾਂ ਦੇ ਸਮੇਂ ਹੋਏ ਤਸ਼ੱਦਦ ਭੁੱਲ ਜਾਓਗੇ, ਤੁਸੀਂ ਮੁਗਲਾਂ ਦੇ ਸਮੇਂ ਹੋਏ ਤਸ਼ੱਦਦ ਨੂੰ ਭੁੱਲ ਜਾਓਗੇ, ਐਸੇ ਤਸ਼ੱਦਦ ਤੁਹਾਡੇ ਤੇ ਕਰਾਂਗੇ। ਤੇ ਉਹ ਉਸ ਹੰਕਾਰ ਦੇ ਵਿੱਚ, ਉਸ ਨਫ਼ਰਤ ਦੇ ਵਿੱਚ ਸਿੱਖਾਂ ਦੇ ਨਾਲ ਉਹ ਕੰਮ ਕਰਦੇ ਰਹੇ ਜਿਹੜੇ ਉਹਨਾਂ ਕੋਲੋਂ ਉਸ ਸਮੇਂ ਦੀਆਂ ਹਕੂਮਤਾਂ ਕਰਵਾ ਰਹੀਆਂ ਸੀਗੀਆਂ। ਜਿਨ੍ਹਾਂ ਵਿੱਚੋਂ ਇੱਕ ਬੰਦਾ ਜਿਹੜਾ ਬਹੁਤ ਉਸ ਵੇਲੇ ਮਸ਼ਹੂਰ ਸੀਗਾ, ਜਿਹਦਾ ਨਾਂ ਸੂਬਾ ਸਿੰਘ ਦੱਸਿਆ ਜਾਂਦਾ, ਉਹ ਕਹਿੰਦਾ ਹੁੰਦਾ ਸੀਗਾ ਸਿੱਖਾਂ ਨੂੰ ਚਿੜਾਉਣ ਦੇ ਲਈ ਕਿ ਤੁਸੀਂ ਸੂਬਾ ਸਰਹੰਦ ਭੁੱਲ ਜਾਓਗੇ। ਤੇ ਸੂਬਾ ਸਰਹੰਦ ਨਾ ਅਸੀਂ ਸੂਬਾ ਸਰਹੰਦ ਭੁੱਲੇ, ਨਾ ਹੀ ਅਸੀਂ ਸੂਬਾ ਸਿੰਘ ਭੁੱਲੇ। ਇਹ ਗੱਲ ਜਿਹੜੀ ਹੈ ਸੰਨੀ ਨੇ ਕਰ ਦਿਖਾਈ।
ਅੱਜ ਉਸ ਨੇ ਉਹ ਤਿੰਨ ਅਧਿਕਾਰੀ, ਜਿਨ੍ਹਾਂ 'ਚ ਇੱਕ ਇਹ ਸੂਬਾ ਸਿੰਘ ਸੀਗਾ ਜਿਹੜਾ ਫੇਕ ਐਨਕਾਊਂਟਰ ਕਰਦਾ ਸੀ ਸਿੰਘਾਂ ਦੇ, ਤੇ ਜਿਹਨੂੰ ਬੜੇ ਲੰਬੇ ਸਮੇਂ ਕੋਰਟ ਕਚਹਿਰੀਆਂ ਤੋਂ ਬਚਾਉਂਦੀਆਂ ਸਰਕਾਰਾਂ ਉਹਨੂੰ ਉਹਨਾਂ ਚੀਜ਼ਾਂ ਤੋਂ ਦੂਰ ਰੱਖਦੀ ਰਹੀ ਜਿਸ ਗੁਨਾਹ ਦਾ ਉਹ ਸਜ਼ਾਵਾਂ ਦਾ ਹੱਕਦਾਰ ਸੀਗਾ। ਉਹਦੇ ਨਾਲ ਇੱਕ ਡਿਪਟੀ ਸੀਗਾ ਗੁਰਬਚਨ ਸਿੰਘ। ਗੁਰਬਚਨ ਸਿੰਘ ਵੀ ਇਹ ਕਹਿੰਦਾ ਹੁੰਦਾ ਸੀ ਕਿ ਤੁਸੀਂ ਗੁਰਬਚਨ ਸਿੰਘ ਮਾਨੋਚਾਹਲ, ਜਿਹੜੇ ਉਸ ਵੇਲੇ ਉਸ ਮੂਵਮੈਂਟ ਦੇ ਇੱਕ ਸਿਰ ਕੱਢਵੇਂ ਆਗੂ ਸੀਗੇ, ਜਥੇਦਾਰ ਸੀਗੇ, ਉਹਨਾਂ ਨੂੰ ਉਹਨਾਂ ਨਾਲ ਤੁਲਨਾ ਕਰਦਾ ਹੋਇਆ ਕਹਿੰਦਾ ਹੁੰਦਾ ਸੀ ਕਿ ਤੁਸੀਂ ਗੁਰਬਚਨ ਸਿੰਘ ਮਾਨੋਜਾਲ ਨੂੰ ਭੁੱਲ ਜਾਓਗੇ ਜਦੋਂ ਗੁਰਬਚਨ ਸਿੰਘ ਦਾ ਨਾਮ ਮੇਰਾ ਸੁਣਿਆ ਕਰੋਗੇ। ਤੇ ਵਾਕਈ ਹੀ ਉਹ ਬੰਦੇ ਅਸੀਂ ਨਹੀਂ ਭੁੱਲੇ, ਤੇ ਅਸੀਂ ਅੱਜ ਸੰਦੀਪ ਸਿੰਘ ਦੇ ਵਿੱਚ ਆਪਣੇ ਆਪ ਨੂੰ ਦੇਖਦੇ ਹਾਂ। ਜਦੋਂ ਇਹੋ ਜਿਹੀ ਕੋਈ ਵੱਡੀ ਪ੍ਰਾਪਤੀ ਹੁੰਦੀ ਹੈ ਤੇ ਸਿੱਖ, ਹਰ ਕੋਈ ਸਿੱਖ ਉਹ 'ਚ ਮਾਣ ਮਹਿਸੂਸ ਕਰਦਾ। ਇਹ ਕੁਦਰਤੀ ਆ, ਇਹ ਹੁੰਦਾ ਹੀ ਆ ਜਦੋਂ ਵੀ ਕੋਈ ਇੱਦਾਂ ਦੀ ਵੱਡੀ ਘਟਨਾ ਜਿਹਨੂੰ ਕੋਈ ਸਿੰਘ ਚੜ੍ਹਦੀ ਕਲਾ ਨਾਲ ਜੇ ਪੂਰੀ ਕਰਨੀ ਚਾਹੁੰਦਾ ਨਾ, ਤੇ ਇਹ ਲਾਜ਼ਮੀ ਹੁੰਦਾ ਮਾਣ ਮੱਲੋ ਮੱਲੀ ਸਿੱਖਾਂ ਨੂੰ ਆਪਣੀ ਕੌਮ ਦਾ ਕਰਕੇ ਹੁੰਦਾ ਹੀ ਆ। ਤੇ ਇਹਨਾਂ ਦੇ ਨਾਲ ਇੱਕ ਹੋਰ ਹੁੰਦਾ ਸੀ, ਉਹਦਾ ਨਾਂ ਸੀ ਇੰਦਰਜੀਤ, ਜਿਹੜਾ ਕਿ ਨਸ਼ੇ ਦੇ ਬੜੇ ਲੰਬੇ ਸਮੇਂ ਵਪਾਰ ਕਰਨ ਦੇ ਬਾਅਦ, ਇਹ ਸਾਰੇ ਹੀ ਜਿਹੜੇ ਬੰਦੇ ਸੀਗੇ ਕਿਸੇ ਨਾ ਕਿਸੇ ਘਟਨਾ ਕਰਕੇ ਹਕੂਮਤਾਂ ਦੀ ਜਿਹੜੀ ਕਹਿ ਲਓ ਸ਼ਹਿ ਦੇ ਉੱਤੇ ਆਹ ਲੰਬਾ ਕੰਮ, ਲੰਬਾ ਸਮਾਂ ਗੁਨਾਹ ਕਰਦੇ ਰਹੇ, ਤੇ ਗੁਨਾਹ ਕਰਨ ਦੇ ਬੱਤੀ ਬੱਤੀ ਸਾਲਾਂ ਬਾਅਦ ਇਹਨਾਂ ਨੂੰ ਸਜ਼ਾਵਾਂ ਹੋਈਆਂ। ਬੱਤੀ ਬੱਤੀ ਸਾਲ ਇਹ ਐਸ਼ੋ ਆਰਾਮ ਨੂੰ ਜਿਹੜਾ ਭੁਗਤ ਕੇ ਉਹਨਾਂ ਨੂੰ ਇੰਜੋਏ ਕਰਦੇ ਰਹੇ, ਤੇ ਸਾਡੀ ਸਿੱਖ ਕੌਮ ਜਿਹੜੀ ਆ ਉਹਨਾਂ ਸਮਿਆਂ ਦੇ ਵਿੱਚ ਸੰਤਾਪ ਨੂੰ ਹੰਢਾਉਂਦੀ ਰਹੀ। ਮਗਰ ਜਦੋਂ ਸਿੱਖ ਨੂੰ ਮੌਕਾ ਲੱਗਾ ਤੇ ਉਹਨੇ ਸੰਦੀਪ ਸਿੰਘ ਨੇ ਜਾ ਕੇ ਜੇਲ੍ਹ ਦੇ ਵਿੱਚ ਹੀ ਬਦਲਾ ਲਿਆ। ਤੇ ਅੱਜ ਕਹਿੰਦੇ ਆ ਕਿ ਜਿਹੜਾ ਉਹ ਆਪਣੇ ਆਪ ਨੂੰ ਸੂਬਾ ਸਰਹੰਦ ਨਾਲ ਤੁਲਨਾ ਕਰਦਾ ਸੀ, ਉਹਦੀ ਹਾਲਤ ਬੜੀ ਗੰਭੀਰ ਹੈ। ਤੇ ਮੋਟੀ ਮੋਟੀ ਜਾਣਕਾਰੀ ਇਹੀ ਆਈ ਹੈ, ਬਾਕੀ ਇਹ ਹਜੇ ਜਾਣਕਾਰੀ ਪੂਰੀ ਸਾਡੇ ਕੋਲ ਨਾ ਪਹੁੰਚਣ ਕਰਕੇ ਅਸੀਂ ਬਿਲਕੁਲ ਸਪਸ਼ਟ ਤੇ ਨਹੀਂ ਦੱਸ ਸਕਦੇ ਕਿ ਗੱਲ ਘਟਨਾ ਕਿੰਨੀ ਕੁ ਖੜੀ ਹੈ, ਕਿੰਨੀ ਕੁ ਦਰੁਸਤ ਹੈ। ਮਗਰ ਜੋ ਸੁਣਨ 'ਚ ਆਇਆ ਉਸ ਦੇ ਲਈ ਮੈਂ ਚਾਹੁੰਦਾ ਸੀਗਾ ਕਿ ਮੈਂ ਤੁਹਾਡੇ ਸਾਰਿਆਂ ਦੇ ਸਾਹਮਣੇ ਆ ਕੇ ਇਹ ਗੱਲ ਰੱਖਾਂ ਤੇ ਦੱਸਾਂ ਕਿ ਸੰਦੀਪ ਸਿੰਘ ਨੇ ਜਿਹੜੀ ਵੀ ਇਹ ਚੀਜ਼ ਨੂੰ ਅੰਜਾਮ ਦਿੱਤਾ ਆ, ਕੌਮ ਉਹਦੇ ਨਾਲ ਆ, ਸਿੱਖ ਉਹਦੇ ਨਾਲ ਆ। ਜਿੱਥੇ ਉਹਨੇ ਸੂਰੀ ਨੂੰ ਗੱਡੀ ਚੜ੍ਹਾਇਆ ਸੀ, ਜੋ ਉਸ ਵੇਲੇ ਸਿੱਖਾਂ ਨੂੰ ਮਾਣ ਮਹਿਸੂਸ ਹੋਇਆ ਸੀ, ਅਗਰ ਅੱਜ ਇਹ ਘਟਨਾ ਨੂੰ ਉਸਨੇ ਅੰਜਾਮ ਦਿੱਤਾ ਤੇ ਅੱਜ ਵੀ ਸਾਡੇ ਲਈ ਜਿਹੜਾ ਸੰਦੀਪ ਸਾਡਾ ਭਰਾ, ਛੋਟਾ ਭਰਾ, ਅਸੀਂ ਉਹ 'ਤੇ ਮਾਣ ਕਰਦੇ ਹਾਂ। ਦੂਸਰੀ ਗੱਲ ਕਿ ਜਿਹੜਾ ਇਹ ਕਾਨੂੰਨ ਦੇ ਜਿਹੜਾ ਪ੍ਰੋਸੈਸ 'ਚੋਂ ਬੰਦਾ ਲੰਘਦਾ ਆ, ਜਦੋਂ ਕੋਰਟ ਕਚਹਿਰੀਆਂ 'ਚੋਂ ਜਸਟਿਸ 'ਚੋਂ ਲੰਘਦਾ ਆ ਬੰਦਾ, ਜੁਡੀਸ਼ਰੀ 'ਚੋਂ ਲੰਘਦਾ ਆ, ਉਹਨਾਂ ਚੀਜ਼ਾਂ ਦੀ ਢਿੱਲ ਢਿੱਲ ਹੋਣ ਕਰਕੇ, ਉਹ 'ਚ ਕਮੀਆਂ ਹੋਣ ਕਰਕੇ ਬੰਦੇ ਜਿਹੜੇ ਨੇ ਉਹ ਆਪ ਫਿਰ ਨਿਆਂ ਕਰਨ ਵੱਲ ਨੂੰ ਤੁਰਦੇ ਨੇ। ਜੇ ਇੱਕ ਇੰਗਲਿਸ਼ ਦੀ ਕਹਾਵਤ ਹੈ, ਤੁਸੀਂ ਸੁਣੀ ਹੋਊਗੀ, justice delay to justice deny. ਸੋ ਇਹ ਗੱਲ ਬਿਲਕੁਲ ਸਾਬਤ ਹੁੰਦੀ ਹੈ, ਜੇ ਤੁਸੀਂ ਇਨਸਾਫ ਨੂੰ ਲਟਕਾਉਂਦੇ ਰਹੋ ਤੇ ਬੰਦੇ ਜਿਹੜੇ ਨੇ ਅਗਰ ਬੱਤੀ ਜਾਂ ਚਾਲੀਆਂ ਸਾਲਾਂ ਬਾਅਦ ਤੁਸੀਂ ਕਹੋ ਕਿ ਤੁਸੀਂ ਉਹਨਾਂ ਨੂੰ ਇਨਸਾਫ ਦਿੱਤਾ ਤੇ ਉਹ ਇਨਸਾਫ ਨਹੀਂ ਮੰਨਿਆ ਜਾਂਦਾ, ਉਹ ਉਹਨਾਂ ਦੇ ਜ਼ਖਮਾਂ 'ਤੇ ਨੂਣ ਛਿੜਕਣ ਦੇ ਬਰਾਬਰ ਹੁੰਦੀ ਹੈ ਗੱਲ। ਤੇ ਜਦੋਂ ਅੱਜ ਉਹ ਜਿਸ ਨੂੰ ਸੂਬਾ ਸਿੰਘ ਕਹਿੰਦੇ ਆ, ਜਦੋਂ ਉਹ ਆਪਣੀਆਂ ਹੁਣ ਕਚਹਿਰੀ ਦੇ ਵਿੱਚ ਤਰੀਕ 'ਤੇ ਜਾਂਦਾ ਸੀ ਤੇ ਦੱਸਿਆ ਜਾਂਦਾ ਕਿ ਉਹ ਵੀਲ ਚੇਅਰ 'ਤੇ ਜਾਂਦਾ ਸੀ। ਤੇ ਇਹ ਨਹੀਂ ਹੈਗਾ ਕਿ ਸੰਦੀਪ ਜਿਹੜਾ ਆ ਉਹਨੇ ਕਿਸੇ ਐਸੇ ਬਜ਼ੁਰਗ ਨੂੰ ਟਾਰਗੇਟ ਕੀਤਾ ਜਾਂ ਉਸ ਉਸ ਦੀ ਅਵਸਥਾ ਜਿਹੜੀ ਹੈਗੀ ਆ ਉਹ ਲੜਨ ਦੇ ਯੋਗ ਨਹੀਂ ਹੈ, ਇੱਦਾਂ ਨਹੀਂ ਹੈ। ਗੱਲ ਹੈਗੀ ਹੈ ਕਿ ਜਦੋਂ ਬੰਦੇ ਨੂੰ ਮੌਕਾ ਮਿਲਿਆ ਉਦੋਂ ਉਸਨੇ ਉਹ ਕੰਮ ਕਰ ਵਿਖਾਇਆ ਜਿਹੜਾ ਸਾਨੂੰ ਕਈ ਸਾਲ ਪਹਿਲੇ ਕਰਨਾ ਚਾਹੀਦਾ ਸੀਗਾ, ਜਦੋਂ ਉਹ ਇਸ ਚੀਜ਼ ਲਈ ਐਕਟਿਵ ਸੀਗੇ। ਸੰਦੀਪ ਨੇ ਉਹ ਵੀ ਬੰਦਾ ਮਾਰ ਕੇ ਵਿਖਾਇਆ ਜਿਹੜਾ ਸਤਾਰਾਂ ਸਤਾਰਾਂ ਵੀਹ ਵੀਹ ਗਨਮੈਨ ਲੈ ਕੇ ਘੁੰਮਦਾ ਸੀ, ਲੋਕਾਂ 'ਤੇ ਤਸ਼ੱਦਦ ਕਰਦਾ ਸੀ, ਬੇਇਨਸਾਫੀ ਕਰਦਾ ਸੀ। ਇਕੱਲੇ ਸਿੱਖਾਂ ਨਾਲ ਨਹੀਂ, ਹੋਰ ਵੀ ਜਿਹੜੇ ਉੱਧਰ ਹਿੰਦੂ ਲਿ ਸੀਗੇ ਜਾਂ ਹੋਰ ਵੀ ਗਿਣਤੀ 'ਚ ਜਿਹੜੇ ਲੋਕ ਸੀਗੇ, ਜਿਹੜੇ ਵੀ ਉਹਦੇ ਚਪੇਟ 'ਚ ਆਉਂਦੇ ਸੀ ਉਹਨਾਂ ਨਾਲ ਉਹ ਧੱਕਾ ਕਰਦਾ ਸੀ। ਤੇ ਉਹਨੂੰ ਵੀ ਸੰਦੀਪ ਨੇ ਜਦੋਂ ਗੱਡੀ ਚੜ੍ਹਾਇਆ ਤੇ ਉਹਦੇ ਲਈ ਵੀ ਜਿਹੜਾ ਸਿੱਖਾਂ ਨੂੰ ਮਾਣ ਹੈ। ਸੋ ਸੰਦੀਪ ਦੇ ਉੱਤੇ ਵੀ ਅਸੀਂ ਸਾਰੇ ਮਾਣ ਕਰਦੇ ਹਾਂ ਤੇ ਸੰਦੀਪ ਨੂੰ ਅਸੀਂ ਅਰਦਾਸ ਕਰਦੇ ਹਾਂ ਸੱਚੇ ਪਾਤਸ਼ਾਹ ਅੱਗੇ ਕਿ ਸੰਦੀਪ ਨੂੰ ਹੋਰ ਮਹਾਰਾਜ ਬਲ ਬਖਸ਼ਣ, ਚੜ੍ਹਦੀ ਕਲਾ 'ਚ ਰਵੇ ਤੇ ਅਸੀਂ ਉਹਦੇ ਕਿਸੇ ਵੀ ਕੰਮ ਆ ਸਕੀਏ, ਇਸ ਦੇ ਲਈ ਅਸੀਂ ਧੰਨਵਾਦੀ ਹੋਵਾਂਗੇ। ਤੇ ਮੈਂ ਸਾਰੀ ਸਿੱਖ ਕੌਮ ਨੂੰ ਕਹਿਣਾ ਚਾਹੂੰਗਾ ਕਿ ਤੁਸੀਂ ਮੇਰੇ ਨਾਲ ਜੇ ਸਹਿਮਤ ਆ ਤਾਂ ਤੁਸੀਂ ਇੱਕ ਹੁੰਗਾਰਾ ਜ਼ਰੂਰ ਭਰਿਓ, ਆਪਣੀਆਂ ਸੋਸ਼ਲ ਆਈਡੀਆਂ ਦੇ ਉੱਤੇ ਤੁਸੀਂ ਸੰਦੀਪ ਦੇ ਬਾਰੇ ਚੰਗਾ ਜ਼ਰੂਰ ਲਿਖਿਓ ਤਾਂ ਜੋ ਸੰਦੀਪ ਨੂੰ ਲੱਗੇ ਕਿ ਸਿੱਖ ਕੌਮ ਉਹਦੇ ਨਾਲ ਆ। ਤੇ ਐਸੇ ਘੜੀ ਦੇ ਵਿੱਚ ਜੋ ਅਸੀਂ ਉਹਦੇ ਲਈ ਕਰ ਸਕਦੇ ਹਾਂ, ਸਾਨੂੰ ਜ਼ਰੂਰ ਉਸ ਬਾਰੇ ਸੋਚਣਾ ਚਾਹੀਦਾ, ਕਰਨਾ ਚਾਹੀਦਾ। ਇੰਨੀਆਂ ਕੁ ਬੇਨਤੀਆਂ ਮੈਂ ਤੁਹਾਡੇ ਸਾਰਿਆਂ ਨਾਲ ਸਾਂਝੀ ਕਰਨਾ ਚਾਹੁੰਦਾ ਸੀਗਾ। ਸੋ ਅੱਜ ਮੈਂ ਇਹੀ ਕਹੂੰਗਾ ਕਿ ਜਿਹੜੇ ਇਹੋ ਜਿਹੇ ਦੁਸ਼ਟ ਪਾਪੀ ਨੇ ਉਹ ਇਹ ਨਾ ਸਮਝਣ ਕਿ ਸਿੱਖ ਜਿਹੜੇ ਨੇ ਉਹ ਭੁੱਲ ਜਾਣਗੇ ਜਾਂ ਸਿੱਖ ਮੁਆਫ ਕਰ ਦੇਣਗੇ। ਉਹਨਾਂ ਦੀ ਗਲਤੀਆਂ ਜਿਹੜੀਆਂ ਮੁਆਫ ਕਰਨ ਯੋਗ ਨਹੀਂ ਹੈਗੀਆਂ। ਸੋ ਇੰਨੀਆਂ ਕੁ ਬੇਨਤੀਆਂ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।